Baba Bakala Sahib ਵਿਖੇ ਰੱਖੜ ਪੁੰਨਿਆ ਦੇ ਸਬੰਧ ਵਿੱਚ ਮਿਤੀ ਨੌਂ ਅਗਸਤ ਨੂੰ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ ਹੇਠ ਹੋਣ ਜਾ ਰਹੀ ਸਿਆਸੀ ਵਿਸ਼ਾਲ conference ਦੇ ਸਬੰਧ ਵਿੱਚ ਜਥੇਦਾਰ Gulzar Singh Ranike, ਸਾਬਕਾ ਕੈਬਨਿਟ ਮੰਤਰੀ ਪੰਜਾਬ ਦੀ ਪ੍ਰਧਾਨਗੀ ਹੇਠ Baba Bakala Sahib ਵਿਖੇ ਅਹਿਮ meeting ਕੀਤੀ ਗਈ। ਇਸ ਮੌਕੇ ਤੇ ਵੱਖ-ਵੱਖ ਹਲਕਿਆਂ ਦੇ ਸੀਨੀਅਰ ਅਕਾਲੀ ਨੁਮਾਇੰਦੇ ਪਹੁੰਚੇ ਅਤੇ conference ਨੂੰ ਸਫਲ ਬਣਾਉਣ ਦੇ ਲਈ ਅਹਿਮ ਵਿਚਾਰਾਂ ਕੀਤੀਆਂ ਗਈਆਂ।
ਅੱਜ ਇਸ ਪਵਿੱਤਰ ਧਰਤੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ Baba Bakala Sahib ਦੇ ਨੌ ਤਰੀਕ ਨੂੰ ਗੁਰੂ ਲਾਧੋ ਦੇ ਦਿਵਸ ਜਿਹੜਾ ਹੈ, ਜਿਹਨੂੰ ਆਪਾਂ ਰੱਖੜ ਪੁੰਨਿਆ ਦੇ ਰੂਪ ਵਿੱਚ ਮਨਾਉਂਦੇ ਹਾਂ, ਆਪਾਂ ਜੋੜ ਮੇਲਾ ਵੀ ਕਹਿੰਦੇ ਹਾਂ, ਉਹਨਾਂ ਦੇ ਸੰਬੰਧ ਵਿੱਚ ਅੱਜ meeting ਮੇਨ ਸਰਕਲਾਂ ਦੇ ਪ੍ਰਧਾਨ ਸਾਹਿਬਾਨਾਂ ਦੀ ਤੇ ਹਲਕਾ ਇੰਚਾਰਜ ਜੰਡਿਆਲੇ ਦੇ ਸੱਜਣ ਸਾਹਿਬ, ਸਾਡੇ ਪ੍ਰਧਾਨ ਸਾਹਿਬ ਦਿਹਾਤੀ ਦੇ Shiromani Akali Dal ਦੇ Amritsar ਦੇ ਰਾਜਾ ਲੇਹ ਜੀ ਦਾ ਆਪਣਾ ਜਲਾਲ ਉਸਮਾਨੀ ਜਿਹੜੇ ਉਹਦੇ ਇੱਥੇ Baba Bakala Sahib ਰਹੇ ਹੋਏ ਨੇ, ਇੰਚਾਰਜ ਨੇ, ਸਾਡੇ ਸਤਿਕਾਰਯੋਗ ਮੈਂਬਰ ਸਾਹਿਬ ਸਾਹਿਬ ਬਟਾਲਾ ਆਪਣਾ ਪਟਿਆਲਾ ਔਰ ਬਾਕੀ ਸਾਰੇ ਸਰਕਲਾਂ ਦੇ ਪ੍ਰਧਾਨ ਸਾਹਿਬਾਨ ਤੁਸੀਂ ਦੇਖਿਆ ਇੱਥੇ ਆਏ ਨੇ। ਉਹਨਾਂ ਨੂੰ ਬੇਨਤੀ ਕਰਕੇ ਆਏ ਹਾਂ ਵੀ ਆਪਾਂ ਜਿਹੜੀ ਤਿਆਰੀ ਹੈ, ਇਹਦੀ ਰੂਪਰੇਖਾ ਜਿਹੜੀ ਆ ਉਹ ਉਸ ਦਿਨ ਕਿਸ ਤਰ੍ਹਾਂ ਬਣਾਉਣੀ ਹੈ, ਕੀ ਕਰਨਾ, ਕਿਹੜੇ ਕਿਹੜੇ ਆਪਾਂ ਟਾਰਗੇਟ ਜਿਹੜੇ ਆ ਉਹ ਬੰਦਿਆਂ ਦੇ ਰੱਖੇ ਨੇ ਵੀ ਆਪਾਂ ਸਾਰੇ ਸੈਕਟਰ ਵਾਈਜ਼ ਜਿਹੜਾ ਉੱਥੋਂ ਕੱਢਣੇ ਆ। ਉਹਦੇ ਸੰਬੰਧ ਵਿੱਚ ਵਿਚਾਰਾਂ ਨੂੰ ਸਮਰਪਿਤ ਹੈ। ਉਹ ਸਾਡੇ ਸਤਿਕਾਰਯੋਗ Shiromani Akali Dal ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੀ ਦਰਸ਼ਨ ਕਰਨਗੇ ਸੰਗਤਾਂ ਦੇ। ਸੀਨੀਅਰ ਲੀਡਰ ਜਿਹੜੇ ਨੇ, ਲੀਡਰਸ਼ਿਪ ਹੈ ਜਿਹੜੀ Shiromani Akali Dal ਦੀ, ਭੁੱਲਰ ਸਾਹਿਬ ਜਾਂ ਹੋਰ ਸਾਰੇ ਚੀਮਾ ਸਾਹਿਬ, ਉਹ ਵੀ ਆਉਣਗੇ, ਉਹਨਾਂ ਵੀ ਦਰਸ਼ਨ ਕਰਨੇ ਸੰਗਤਾਂ ਦੇ। ਇਸ ਕਰਕੇ ਸਾਡਾ ਫਰਜ਼ ਹੈ ਕਿ ਆਪਾਂ ਜਿਹੜੇ ਇੱਥੋਂ ਦੇ ਪ੍ਰਬੰਧਕ ਹਾਂ, ਮਾਝੇ ਦੇ ਜਿੰਨੇ ਵੀ ਆ, ਗੁਰਦਾਸਪੁਰ ਜ਼ਿਲ੍ਹਾ, ਤਰਨਤਾਰਨ ਆ ਤੇ Amritsar ਆ, ਇੱਥੋਂ ਜ਼ਿਆਦਾ ਬੰਦਿਆਂ ਦੀ ਹੋਣੀ, ਉਹਦੇ ਕਰਕੇ ਬੇਨਤੀ ਕੀਤੀ ਸਾਰਿਆਂ ਨੂੰ ਕਿ ਉਸ ਵੱਡੀ ਕਾਫਲਿਆਂ ਦੇ ਰੂਪ ਦੇ ਵਿੱਚ ਜਿਹੜਾ ਵਾ ਉਹ ਸੰਗਤਾਂ ਜਿਹੜੀਆਂ ਨੇ ਉਹ ਮਨ ਬਣਾਈ ਬੈਠੀਆਂ ਕਿ ਜਿਹੜਾ ਸੇਵਾਦਾਰ ਜਿਹੜਾ ਆਉਣ ਵਾਲਾ ਉਹ Shiromani Akali Dal ਦਾ ਬਣਾਈਏ, ਤਾਂ ਜੋ ਪੰਜਾਬ ਜਿਹੜਾ ਬਹੁਤ ਖੁਸ਼ਹਾਲ ਸੀ, ਜਿਹੜਾ ਤਰੱਕੀ ਪੱਖੋਂ ਵੀ, ਸ਼ਾਂਤੀ ਪੱਖੋਂ ਵੀ, ਭਾਈਚਾਰਕ ਸਾਂਝ ਪੱਖੋਂ ਵੀ, ਉਹ ਮੁੜ ਲੋਕ ਇਹਨਾਂ ਗੱਲਾਂ ਨੂੰ ਵੇਖਣਾ ਚਾਹੁੰਦੇ ਨੇ। ਇਸ ਕਰਕੇ ਉਤਸ਼ਾਹ ਲੋਕਾਂ ਦੇ ਵਿੱਚ ਭਾਰੀ ਤੇ ਬਹੁਤ ਗੁਰੂ ਸਾਹਿਬ ਦੀ ਕਿਰਪਾ ਗੁਰੂ ਤੇਗ ਬਹਾਦਰ ਸਾਹਿਬ ਦੀ ਹੋਏਗੀ ਤੇ ਭਾਰੀ ਉਤਸ਼ਾਹ ਦੇ ਵਿੱਚ ਜਿਹੜੀ ਸੰਗਤ ਉਹ ਦਿਨ ਇਸ conference ਦੇ ਵਿੱਚ Baba Bakala Sahib ਵਿਖੇ ਜਿਹੜੀ ਆਏਗੀ। ਇਸ ਲਈ ਅੱਜ ਸਾਰਾ ਪ੍ਰਬੰਧ ਵੇਖਣ ਵਾਸਤੇ, ਸਾਰਾ ਪ੍ਰੋਗਰਾਮ ਬਣਾਉਣ ਵਾਸਤੇ ਇਹ meeting ਜਿਹੜੀ ਜਲਾਲ ਉਸਮਾਨ ਸਾਹਿਬ ਨੂੰ ਕਿਹਾ ਸੀ ਕਿ ਇੱਥੇ ਜਿਹੜਾ ਪ੍ਰਧਾਨ ਜੀ ਨੂੰ ਕਿਹਾ ਕਿ ਇਸੇ ਪ੍ਰਬੰਧ ਕਰਕੇ ਸਾਰਾ ਇੱਕ ਵਾਰ meeting ਕਰਕੇ ਪ੍ਰਧਾਨਾਂ ਨੂੰ ਬੁਲਾ ਲਓ, ਬਾਕੀ ਸਾਹਿਬਾਨਾਂ ਨੂੰ। ਉਹ ਅੱਜ ਸਾਰੇ ਪੁੱਜੇ ਨੇ ਤੇ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਆਸ ਵੀ ਕਰਦਾ ਕਿ ਜਿਹੜਾ ਜਿਹੜਾ ਵੀ ਟਾਰਗੇਟ ਦਾ ਸੰਗਤ ਦਾ, ਉਹ ਜ਼ਰੂਰ ਉਦੋਂ ਅੱਜ ਤੋਂ ਜਿਹੜੇ ਸੱਤ ਦਿਨ ਰਹਿ ਗਏ ਬਾਕੀ, ਉਹ ਉਹਨਾਂ ਨਾਲ ਤਾਲਮੇਲ ਕਰਕੇ, ਮਿਹਨਤ ਕਰਕੇ ਉਹਨਾਂ ਨੂੰ ਲਿਆਉਣ ਦੇ ਉਪਰਾਲੇ ਜਿਹੜੇ ਉਹ ਕਰਨਗੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।